ਇੰਨਾ ਧਰੋਹ msp ਦੇ ਨਾਂ ਦੇ ਉੱਤੇ ਕਿਸਾਨੀ ਦੇ ਨਾਲ, ਪੰਜਾਬ ਦੇ ਨਾਲ। ਅੱਜ ਨਵਾਂ 160 ਰੁਪਏ ਦਾ ਵਾਧਾ ਕਰਕੇ 2585 ਰੁਪਏ ਕਣਕ ਦਾ ਭਾਅ ਨਿਸ਼ਚਿਤ ਕੀਤਾ ਗਿਆ, ਜਿਹੜਾ 6% ਦੇ ਲਗਭਗ ਹੈਗਾ ਹੈ ਬੀਤੇ ਸਾਲ ਦੀ msp ਦੇ ਨਾਲੋਂ। ਅੱਜ CCA ਦੀ ਮੀਟਿੰਗ ਦੀ ਪ੍ਰਧਾਨਗੀ ਕੀਤੀ ਪ੍ਰਧਾਨ ਮੰਤਰੀ ਜੀ ਨੇ। ਉਹਨਾਂ ਇਹ ਕਿਹਾ ਹੈ ਕਿ ਬਾਅਦ ਵਿੱਚ CACP, ਜਿਹੜਾ Commission for Agriculture Cost and Prices ਹੈਗਾ, ਉਹਦੀਆਂ ਸਿਫਾਰਸ਼ਾਂ ਤੇ ਇਹ ਵਾਧਾ ਕੀਤਾ ਗਿਆ। ਮੈਂ ਕਿਹਾ ਸ਼ਾਇਦ ਕਿਸਾਨਾਂ ਨੂੰ ਨਾ ਪਤਾ ਹੋਵੇ, ਉਹਨਾਂ ਨੂੰ ਦੱਸਣਾ ਜ਼ਰੂਰੀ ਹੈ ਵੀ 109% ਜਿਹੜੀ ਤੁਹਾਡੀ ਲਾਗਤ ਆ ਨਾ ਖੇਤੀ ਦੀ, ਉਹਦੇ ਉੱਤੇ ਇੰਨਾ ਪੈਸਾ ਵਾਧੂ ਦਿੱਤਾ ਗਿਆ, 109%। ਇਹ 2018-19 ਦੇ ਬਜਟ 'ਚ ਮਾਣਯੋਗ ਪ੍ਰਧਾਨ ਮੰਤਰੀ ਜੀ ਦੀ ਰਹਿਨੁਮਾਈ 'ਚ ਇਹ ਫੈਸਲਾ ਹੋਇਆ ਸੀ ਕਿ ਹਰ ਸਾਲ ਖੇਤੀ ਲਾਗਤ ਦੇ ਉੱਤੇ ਇੰਨਾ ਪੈਸਾ ਦਿੱਤਾ ਜਾਏਗਾ। ਮੈਂ ਕਿਹਾ ਚਲੋ ਪਤਾ ਰਵੇ, ਕਿਸਾਨੀ ਦਿਨ ਰਾਤ ਕਣਕ ਝੋਨਾ ਬੀਜਦੀ ਆ ਰਹੀ ਹੈ, ਪੀੜ੍ਹੀ ਦਰ ਪੀੜ੍ਹੀ ਤੇ ਉਮਰ ਦਰ ਉਮਰ। ਉਹਨਾਂ ਨੂੰ ਸ਼ਾਇਦ ਇਹ ਪਤਾ ਨਹੀਂ ਸੀਗਾ ਵੀ ਕਾਸਟ ਪ੍ਰਾਈਸ ਕਿੱਦਾਂ ਡਿਸਾਈਡ ਹੋ ਰਿਹਾ ਹੈਗਾ। ਥੋੜ੍ਹੀ ਜਿਹੀ ਵੱਡੀ ਗੱਲ ਇਹ ਹੈ ਕਿ FM ਨੇ ਜਦੋਂ ਸਾਡੇ ਦੇਸ਼ ਦਾ ਬਜਟ ਪਾਸ ਕੀਤਾ, ਖਜ਼ਾਨਾ ਮੰਤਰੀ ਨੇ, ਉਦੋਂ ਇਹ ਕਿਹਾ ਸੀਗਾ ਕਿ ਇਸ ਸਾਲ 6 ਤੋਂ 8% ਜਿਹੜੀ ਹੈ ਸਾਡੀ ਮਹਿੰਗਾਈ ਵਧਣ ਵਾਲੀ ਹੈ, ਤੇ ਇਹਦਾ ਮਤਲਬ ਕਿਸਾਨ ਆਪਣੇ ਪੱਲਿਓਂ ਪੈਸੇ ਪਾ ਦੇਵੇ ਤੇ ਦੇਸ਼ ਦੀ ਖੇਤੀ ਨੂੰ ਅੱਗੇ ਲੈ ਕੇ ਜਾਵੇ, ਅੰਨ ਭੰਡਾਰ ਭਰੇ, ਕਰਜ਼ਾ ਚੁੱਕ ਲਵੇ। 6% ਮਹਿੰਗਾਈ ਤੇ 6% ਇਹਨਾਂ ਵਾਧਾ ਦਿੱਤਾ ਤੇ ਕਿਸਾਨੀ ਦੀ ਆਮਦਨੀ ਦੁੱਗਣੀ ਕਿੱਦਾਂ ਹੋਈ ਹੈ?